ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ,
ਆਪਣੀ ਰਾਖੀ ਆਪ।
ਪੰਜਾਬ ਕਿਸਾਨ ਯੂਨੀਅਨ ਵੱਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਦਰੀਆਂ ਤੇ ਆ ਕੇ ਸਰਕਾਰ ਦਾ ਪਿੱਟ ਸਿਆਪਾ ਕਰਿਆ। ਕਿਸਾਨ ਭਰਾਵੋ, ਪਹਿਲੀ ਗੱਲ ਤਾਂ ਸਾਰੇ ਬੁੜੇ ਆਏ ਨੇ, ਨੌਜਵਾਨ ਕੋਈ ਮੁੰਡਾ ਨਹੀਂ ਆਇਆ ਇੱਥੇ, ਜਿਨ੍ਹਾਂ ਨੇ ਆਪਾਂ ਬਿਜਲੀ ਚਾਨਣ 'ਚ ਬੈਠਣਾ। ਦੇਖੋ, ਜਿਹੜੇ ਖੂਹ ਉਹ ਵੀ ਬੰਦ ਹੋਣਗੇ ਤੇ ਨਲਕੇ ਵੀ ਬੰਦ ਹੋਣਗੇ। ਭਰਾਵੋ, ਗਾਹਾਂ ਨੂੰ ਜਿਵੇਂ ਜੀਰੀ ਦਾ ਹੋਣਾ, ਆਪਣੀਆਂ ਲਖੀਰਾਂ ਕਢਾ ਕੇ ਲਈ ਹੈ, ਗਾਹਾਂ ਨੂੰ ਜੀਰੀ ਨਹੀਂ ਭਰਾਵੋ ਲੈਣੀ। ਨਵੇਂ ਵੀ ਨਰਮੇ ਖਤਮ ਕਰਤੇ ਇਹਨਾਂ ਨੇ। ਇਹ ਲੜਾਈ ਲੜਨੀ ਪਊ ਭਰਾਵੋ, ਸ਼ਹੀਦੀਆਂ ਦੇਣੀਆਂ ਪੈਣੀਆਂ। ਇੱਥੇ ਗੱਲਾਂ ਬਾਤਾਂ ਨਾਲ ਨਹੀਂ ਕੁਛ ਹੁੰਦਾ, ਇੱਥੇ ਭਰਾਵੋ ਲੜਾਈਆਂ ਲੜਨੀਆਂ ਪੈਣੀਆਂ। ਪੰਜ ਲੜਾਈਆਂ ਲੜੀਆਂ ਨੇ ਭਾਈ ਮੈਂ ਪੰਜ। ਇੱਕ ਨਕਸਲਬਾੜੀ ਦੀ ਲੜੀ ਹੈ, ਇੱਕ ਨੌਜਵਾਨ ਭਾਰਤ ਸਭਾ ਦੀ ਲੜੀ ਹੈ, ਇੱਕ ਐਮਰਜੈਂਸੀ ਵਾਲੀ ਲੜੀ ਹੈ, ਇੱਕ ਦਿੱਲੀ ਵਾਲੀ ਲੜੀ ਹੈ। ਭਰਾਵੋ, ਪੰਜ ਸਨਮਾਨ ਪੱਤਰ ਨੇ, ਮੈਂ ਪੰਜ ਲੜਾਈਆਂ ਲੜੀਆਂ ਨੇ। ਸਾਰੀ ਉਮਰ ਮੈਂ ਕਿਸਾਨਾਂ ਦਾ ਮੋਰਚਾ ਲੜਿਆ। ਹੁਣ ਵੀ ਜਿਵੇਂ ਮੈਨੂੰ ਡਿਊਟੀ ਲੱਗੂ ਕਿਸੇ ਦੀ, ਮੈਂ ਸ਼ਹੀਦੀ ਦੇਣ ਨੂੰ ਭਰਾਵੋ ਤਿਆਰ ਹੈ। ਆਪਦੇ ਜਵਾਕਾਂ ਨੂੰ, ਆਪਦੀਆਂ ਧੀਆਂ ਭੈਣਾਂ ਨੂੰ ਤਿਆਰ ਕਰੋ ਭਰਾਵੋ, ਇਸ ਕਰਕੇ ਤਾਂ ਬਚਾਂਗੇ ਭਰਾਵੋ। ਗਾਹਾਂ ਨੂੰ ਜਵਾਕਾਂ ਨੂੰ ਸਮਝਾਓ, ਤੁਹਾਨੂੰ ਹਨੇਰਾ ਰਹੂਗਾ, ਕੁਛ ਨਹੀਂ ਮਿਲਣਾ ਭਰਾਵੋ।
ਨਾਰੇ ਲਾਉਣੇ ਨੇ ਉੱਚੀ ਆਵਾਜ਼ 'ਚ, ਪੰਡਾਲ 'ਚ ਬੈਠੋ। ਸਰਕਾਰ ਮਰਦਾਬਾਦ, ਕੇਂਦਰ ਸਰਕਾਰ ਮਰਦਾਬਾਦ। ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰ ਮਰਦਾਬਾਦ। ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰਾ ਕੇ ਰਹਾਂਗੇ। ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ, ਮਾਵਾਂ ਭੈਣਾਂ ਦਾ, ਮੁਲਾਜ਼ਮਾਂ ਦਾ ਸਾਂਝਾ ਏਕਾ ਜਿੰਦਾਬਾਦ। ਪੰਜਾਬ ਦੀ ਬੁੱਚੜ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ।
ਹਜ਼ਾਰ ਪੱਚੀ ਐਕਟ ਬਿੱਲ ਆ ਰਿਹਾ ਹੈ। ਬਿਜਲੀ ਪ੍ਰਾਈਵੇਟ ਕਰਨ ਦੇ ਲਈ ਜੋ ਸਰਕਾਰ ਪੱਬਾਂ ਭਾਰ ਹੋਈ ਹੈ, ਬੀਜੇਪੀ ਦੀ, ਮੋਦੀ ਦੀ ਸਰਕਾਰ, ਕਿਉਂਕਿ ਭਰਾਵੋ, ਇਹ ਨਾ ਤੁਹਾਡਾ ਪਹਿਲਾ ਮੋਰਚਾ, ਨਾ ਹੀ ਤੁਹਾਡਾ ਲਾਸਟਲਾ ਮੋਰਚਾ ਹੈ। ਤੁਸੀਂ ਹਰ ਦਿਨ ਜੰਗ ਲੜਦੇ ਹੋ। ਜਦੋਂ ਤੁਹਾਨੂੰ ਕੋਈ ਵੀ ਕਾਲ ਜਾਂ ਮੋਦੀ ਸਰਕਾਰ ਜਾਂ ਸੂਬਾ ਸਰਕਾਰ ਤੁਹਾਡਾ ਕੰਨ ਮਰੋੜਦੀ ਹੈ, ਤਾਂ ਤੁਸੀਂ ਜਾਗਰੂਕ ਜਿਹੜੇ ਲੋਕ ਹੋ, ਉਹ ਮੈਦਾਨ ਦੇ ਵਿੱਚ ਆ ਕੇ ਜਿੱਤ ਪ੍ਰਾਪਤ ਕਰਕੇ ਆਪਦਾ ਘਰਾਂ ਨੂੰ ਵਾਪਸ ਜਾਂਦੇ ਹੋ। ਸੋ ਕੋਈ ਵੀ ਜਦੋਂ ਕਿਸਾਨੀ ਤੇ ਸੰਕਟ ਆਉਂਦਾ ਹੈ, ਉਹ ਇਹ ਨਾ ਸਮਝੇ ਵੀ ਮਜ਼ਦੂਰੀ ਬਚੂਗੀ, ਮਜ਼ਦੂਰੀ ਤੋਂ ਪਹਿਲਾਂ ਸੰਕਟ ਆਉਂਦਾ ਹੈ। ਇਹ ਤੁਸੀਂ ਨੋਟ ਕਰ ਲਓ, ਕਿਉਂਕਿ ਆਪਾਂ ਪਹਿਲਾਂ ਕਿਸਾਨ ਵੀਰ ਕਹਿੰਦੇ ਹੁੰਦੇ ਸੀ ਵੀ ਜਿਹੜਾ ਮਜ਼ਦੂਰ ਹੈ, ਕਿਸਾਨ ਤੇ ਮਜ਼ਦੂਰ ਦੀ ਜਿਹੜੀ ਸਿਰ ਜੋੜ ਕੇ ਪੰਡ ਵੱਜਦੀ ਹੈ। ਸੋ ਭਰਾਵੋ, ਜਿਹੜਾ ਕਿਸਾਨ ਹੈ ਉਹ ਆਪਦੀਆਂ ਗੱਲਾਂ ਤੇ ਪੱਕਾ ਖੜਾ, ਥੋੜਾ ਜਿਹਾ ਮਜ਼ਦੂਰ ਇਹ ਗੱਲਾਂ ਤੋਂ ਦੂਰ ਜਾ ਰਿਹਾ। ਇਹ ਨੋਟ ਕਰ ਲੈਣ ਮਜ਼ਦੂਰ ਵੀਰ ਮੇਰੇ, ਵੀ ਜੇ ਕਿਸਾਨਾਂ ਤੇ ਜਾਂ ਬਿਜਲੀ ਬੋਰਡ ਤੇ ਕੋਈ ਵੀ ਸਰਕਾਰੀ ਅਦਾਰੇ ਤੇ ਕੁਹਾੜਾ ਚੱਲਦਾ ਤਾਂ ਉਹ ਤੇ ਪੀੜਤ ਹੈ ਜਿਹੜਾ, ਸਾਰੇ ਸਾਰੇ ਲੋਕ ਹੀ ਪੀੜਤ ਹੁੰਦੇ ਆ ਉਹਦੇ, ਕਿਉਂਕਿ ਕੋਈ ਕਿਸੇ ਦੇ ਮੋਹਰ ਨਹੀਂ ਲੱਗੀ ਵੀ ਉਹ 'ਚ ਇਕੱਲੇ ਕਿਸਾਨਾਂ ਦਾ ਇੱਕ ਬੱਚਾ ਹੀ ਭਰਤੀ ਹੋਊਗਾ। ਜੇ ਆਪਣੇ ਵੱਖ-ਵੱਖ ਅਦਾਰੇ ਨਾ ਪ੍ਰਾਈਵੇਟ ਕਰਨ, ਸਰਕਾਰੀ ਅਦਾਰਿਆਂ ਵੱਲ ਆਪਾਂ ਵਧੀਏ, ਤਾਂ ਉਹ ਦਿਨ ਦੂਰ ਨਹੀਂ ਕਿ ਮੇਰਾ ਬੱਚਾ ਵੀ ਉਹਦੇ ਵਿੱਚ ਸਿਲੈਕਟ ਹੋ ਸਕਦਾ, ਤੁਹਾਡਾ ਬੱਚਾ ਵੀ ਸਿਲੈਕਟ ਹੋ ਸਕਦਾ। ਜੇ ਉਹ ਅਦਾਰਿਆਂ ਦੇ ਦਰਵਾਜ਼ੇ ਬੰਦ ਹੋਏ, ਸਰਕਾਰੀ ਅਦਾਰਿਆਂ ਦੇ ਦਰਵਾਜ਼ੇ ਬੰਦ ਹੋਏ, ਫਿਰ ਤਾਂ ਆਪਾਂ ਪ੍ਰਾਈਵੇਟ ਕਿਹਦੇ ਕੋਲੇ ਜਾਵਾਂਗੇ? ਪ੍ਰਾਈਵੇਟ ਨੇ ਉਹਦੇ ਵਿੱਚ ਆਪਦਾ ਨਫਾ ਸੋਚਣਾ ਹੈ, ਕਿਉਂਕਿ ਜਿਹੜਾ ਪ੍ਰਾਈਵੇਟ ਬੰਦਾ ਹੁੰਦਾ ਉਹ ਨਫਾ ਸੋਚਦਾ। ਆਪਾਂ ਬਾਹਰ ਦਿੰਦੇ ਹਾਂ ਠੇਕੇ ਤੇ, ਆਪਾਂ ਕਿ ਆਪਦਾ ਨਫਾ ਸੋਚਦੇ ਹਾਂ, ਨਾ ਕਿ ਦੂਜੇ ਦਾ ਨਫਾ ਸੋਚਦੇ ਹਾਂ। ਜੇ ਉਹਦਾ ਨਿੱਜੀਕਰਨ ਹੁੰਦਾ ਬਿਜਲੀ ਬੋਰਡ ਦਾ, ਤਾਂ ਉੱਥੇ ਜਿਹੜਾ ਪਲੇਅਰ ਨੇ ਆਉਣਾ ਪ੍ਰਾਈਵੇਟ ਨੇ, ਉਹਨੇ ਪੰਦਰਾਂ ਪੰਦਰਾਂ ਹਜ਼ਾਰ ਦੇ ਵਿੱਚ ਮੁੰਡੇ ਰੱਖਣੇ ਆ, ਦਸ ਦਸ ਹਜ਼ਾਰ ਦੇ ਵਿੱਚ। ਸੋ ਉਹਦੇ ਵਿੱਚ ਕਿੱਡਾ ਨੁਕਸਾਨ ਹੋਣਾ ਹੈ। ਜੇ ਸਰਕਾਰੀ ਅਦਾਰਾ ਨਿਰਧਾਰਤ ਰਹਿੰਦਾ ਤਾਂ ਉਹਦੇ ਵਿੱਚ ਆਪਣਾ ਕਿੰਨਾ ਫਾਇਦਾ ਹੋਣਾ। ਕੋਈ ਵੀ ਲਾ ਲਓ, ਅੱਜ ਤੱਕ ਜਿੰਨਾ ਵੀ ਮੋਦੀ ਸਰਕਾਰ ਜਾਂ ਅਕਾਲੀ ਸਰਕਾਰ ਵੇਲੇ ਨਿੱਜੀਕਰਨ ਹੋਇਆ, ਬਹੁਤ ਵੱਡੀ ਪੱਧਰ ਤੇ ਨਿੱਜੀਕਰਨ ਹੋਇਆ। ਸਕੂਲ ਪ੍ਰਾਈਵੇਟ ਹੋ ਗਏ ਆਪਣੇ, ਵਾਟਰ ਵਰਕਸ ਪ੍ਰਾਈਵੇਟ ਹੋ ਗਏ, ਕਿੰਨੇ ਮਹਿਕਮੇ ਹੋਰ, ਬੇਲਦਾਰ ਮਹਿਕਮਾ, ਬਿਜਲੀ ਬੋਰਡ ਮਹਿਕਮਾ। ਸੋ ਜਿਹੜੇ ਅਦਾਰੇ ਬਚਣਗੇ ਤਾਂ ਹੀ ਆਪਣੇ ਬੱਚੇ ਗਾਹਾਂ ਵਧਣਗੇ, ਨੌਕਰੀਆਂ ਤੇ ਜਾਣਗੇ। ਜੇ ਅਦਾਰੇ ਨਾ ਬਚੇ ਭਰਾਵੋ, ਫਿਰ ਆਪਾਂ ਨੌਕਰੀਆਂ ਕੀ ਤੋਂ ਲਵਾਂਗੇ, ਕਿਹਦਾ ਦਰ ਖੜਕਾਵਾਂਗੇ? ਸੋ ਇਹ ਗੱਲਾਂ ਤੋਂ ਆਪਾਂ ਜਿੰਨੇ ਵੀ ਆਪਾਂ ਜੁੜੇ ਆ, ਸੰਯੁਕਤ ਕਿਸਾਨ ਮੋਰਚਾ ਜੁੜਿਆ ਇਹਨਾਂ ਵੀਰਾਂ ਨਾਲ, ਬਿਜਲੀ ਬੋਰਡ ਵਾਲਿਆਂ ਨਾਲ, ਇਹਨਾਂ ਨਾਲ ਸਿਰ ਜੋੜ ਕੇ ਗਾਹਾਂ ਜਿਹੜੀ ਲੜਾਈ ਆਪਾਂ ਅੱਗੇ ਵਧਾਈਏ। ਸੋ ਇਹਨੂੰ ਜਿੱਤ ਪ੍ਰਾਪਤ ਕਰਕੇ ਜਿਹੜਾ ਇਹਨਾਂ ਦਾ ਵਿਚਾਰਿਆਂ ਦਾ ਪੱਕਾ ਜਾਂ ਨਿੱਜੀਕਰਨ ਕੋਈ ਵੀ ਹੈ, ਉਹਨੂੰ ਰੋਕ ਕੇ ਇਹਨੂੰ ਪੱਕੇ ਵੱਲ ਵਧਾਈਏ ਕਿ ਸਰਕਾਰ ਨੇ ਜਿਹੜੇ ਆਪਣੇ ਬੂਹੇ ਬੰਦ ਕਰੇ ਆ, ਉਹਨਾਂ ਨੂੰ ਦਰਬਾਰੇ ਖੜਕਾ ਕੇ ਆਪਾਂ ਖੁਲ੍ਹਾਈਏ ਵੀ ਜਿਹੜਾ ਸਾਡਾ ਇਹ ਰਾਹ ਸਾਡਾ ਨਹੀਂ ਹੈ, ਸਾਡਾ ਰਾਹ ਸਰਕਾਰੀ ਕਰਨ ਦਾ ਹੈ, ਤੇਰਾ ਨਿੱਜੀਕਰਨ ਦਾ ਹੋਊ। ਕਿਉਂਕਿ ਨਿੱਜੀਕਰਨ ਵਾਲੇ ਜਿਹੜੇ ਹੈ, ਇਹਨਾਂ ਨੂੰ ਭਰਾਵੋ ਮੋਟੇ ਚੜਾਵੇ ਜਾਂਦੇ ਆ। ਜਿਵੇਂ ਆਪਾਂ ਲਾ ਲਓ ਦੋ ਮੁੱਦਿਆਂ ਦੇ ਉੱਪਰ ਸਰਕਾਰ ਆਈ ਸੀ ਜਿਹੜੀ ਆਪਣੇ ਹੁਣ ਚੱਲ ਰਹੀ ਹੈ ਝਾੜੂ ਵਾਲੀ, ਇੱਕ ਬੇਅਦਬੀ ਵਾਲੇ ਆ ਤੇ ਆਈ ਸੀ ਤੇ ਇੱਕ ਵੀ ਮੈਂ ਜਿਹੜਾ ਜਵਾਕਾਂ ਨੂੰ ਨੌਕਰੀ ਦੇਊਂਗਾ। ਸੋ ਉਹਨਾਂ ਤੋਂ ਜਿਹੜਾ ਕਾਫੀ ਦੂਰ ਚਲਿਆ ਗਿਆ ਭਰਾਵੋ, ਉਹ ਚੀਜ਼ਾਂ ਨੂੰ ਭੁੱਲ ਗਿਆ, ਕਿਉਂਕਿ ਇੱਕ ਨਸ਼ਾ ਵੀ ਕਿਹਾ ਸੀ ਇਹਨੇ ਮੈਂ ਬੰਦ ਕਰੂੰਗਾ। ਸੋ ਨਸ਼ੇ ਕੰਨੀਓਂ ਇਹਨੂੰ ਮੋਟਾ ਚੜਾਵਾ ਜਾਂਦਾ। ਜਦੋਂ ਮੋਟਾ ਚੜਾਵਾ ਜਾਂਦਾ, ਉੱਥੇ ਬੰਦਾ ਹਰੇਕ ਹੀ ਅੱਖਾਂ ਮੀਚ ਜਾਂਦਾ, ਕਿਉਂਕਿ ਅਗਲਾ ਕਹਿੰਦਾ ਆਪਾਂ ਕੀ ਲੈਣਾ ਯਾਰ, ਆਪਾਂ ਪੰਜ ਸਾਲਾਂ ਵਾਸਤੇ ਰਾਜ ਕਰਨ ਵਾਸਤੇ ਆਏ ਹਾਂ। ਸੋ ਜੇ ਤੁਸੀਂ ਸਿਰ ਜੋੜ ਕੇ ਲੜੋਗੇ ਭਰਾਵੋ, ਉਹ ਦਿਨ ਦੂਰ ਨਹੀਂ ਕਿ ਤੁਹਾਡੇ ਆਪੇ ਜਿੱਤ ਪ੍ਰਾਪਤ ਹੋਊਗੀ, ਕਿਉਂਕਿ ਆਪਣੇ ਗੁਰੂ ਸਾਹਿਬ ਵੀ ਲੜੇ ਸੀ, ਉਹਨਾਂ ਦੇ ਅਬਦਾਲੀ ਵਰਗੇ ਹੋਰ ਕਿੰਨੇ ਕਿੰਨੇ ਪਿੱਛੇ ਧੱਕੇ ਨੇ, ਉਹ ਵੀ ਉਹ ਵੀ ਪ੍ਰਾਈਵੇਟ ਕਰਨ ਵਾਸਤੇ ਆਉਂਦੇ ਸੀ। ਉਹੀ ਲੜਾਈ ਆਪਣੀ ਹੋਣਾ, ਕਿਉਂਕਿ ਜੇ ਲੜਾਈ ਲੜਾਂਗੇ ਤਾਂ ਉੱਥੇ ਆਪਣੇ ਸਿਰ ਵੀ ਲੱਗ ਸਕਦੇ ਆ। ਤਾਂ ਇਹ ਨਾ ਕਹੋ ਵੀ ਯਾਰ ਸਾਡਾ ਮਾੜੀ ਮੋਟੀ ਲੜਾਈ ਹੈ ਵੀ ਆਪਾਂ ਬਚਾ ਕੇ ਉਹਦੀ ਤੁਰ ਜਾਂਗੇ। ਸੋ ਭਰਾਵੋ, ਸਿਰ ਹਮੇਸ਼ਾ ਹੀ ਲੱਗਦੇ ਹੁੰਦੇ ਆ। ਆਪਾਂ ਦੇਖੋ ਦਿੱਲੀ ਗਏ ਸੀ ਤਿੰਨ ਕਾਲੇ ਕਾਨੂੰਨਾਂ ਲਈ ਦੀ, ਸੋ ਆਪਣਾ ਸੱਤ ਸੌ ਸਾਢੇ ਸੱਤ ਸੌ ਆਪਾਂ ਜਿਹੜਾ ਸਿਰ ਲੱਗਿਆ ਉਹ ਆਪਾਂ ਪੈਲੀ ਹੈ ਜਿਹੜੀ ਉਹ ਬਚਾ ਲਈ। ਸੋ ਮੋਦੀ ਸਰਕਾਰ ਤੇ ਜਿਹੜਾ ਪੰਜਾਬ ਸਰਕਾਰ ਦੀ ਉਹਦੀ ਅੱਖ ਹੀ ਹਮੇਸ਼ਾ ਖੇਤੀ ਤੇ ਹੈ, ਕਿਉਂਕਿ ਖੇਤੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿਸੇ ਟਾਈਮ ਵੀ ਨਹੀਂ ਰੁਕ ਸਕਦੀ, ਕਿਉਂਕਿ ਉਹਦੇ ਵਿੱਚੋਂ ਕੋਈ ਨਾ ਕੋਈ ਮੁਨਾਫਾ ਆਪਾਂ ਨੂੰ ਮਿਲਦਾ ਹੈ। ਸੋ ਭਰਾਵੋ, ਜੇ ਆਪਾਂ ਆਪਦੇ ਭਾਈਚਾਰੇ ਨੂੰ ਉਠਾਵਾਂਗੇ, ਨਾਲ ਲਾਵਾਂਗੇ, ਤਾਂ ਆਪਾਂ ਉਹ ਦਿਨ ਦੂਰ ਨਹੀਂ ਕਿ ਜਿਹੜੇ ਨਿੱਜੀਕਰਨ ਵੱਲ ਸਰਕਾਰ ਵਧੀ ਆ, ਉਹਨੂੰ ਮੋੜ ਆਪਾਂ ਦੇ ਸਕਦੇ ਹਾਂ। ਸੋ ਇੰਨੀਆਂ ਗੱਲਾਂ ਦਾ ਕਹਿੰਦਾ ਹੋਇਆ ਮੈਂ ਖਿਮਾ ਜਾਚਕ ਹਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।